ਕੰਗਣਾ ਵਾਲੀ ਕਿੜ ਕੱਢੀ ਗਈ ਹੈ ਦਲਜੀਤ ਦੀ ਫਿਲਮ ਦੇ ਨਾਲ।
ਇਹ ਰਿਲੀਜ਼ ਕਿਉਂ ਨਹੀਂ ਕੀਤੀ ਗਈ? ਕਿਉਂਕਿ ਟਾਈਮਿੰਗ ਬੜੀ ਜਿਹੜੀ ਹੈ ਨਾ, ਉਹ ਗਲਤ ਹੈ। ਕੀ ਦਿਲਜੀਤ ਦੋਸਾਂਝ ਕੁਝ ਦਿਨ ਪਹਿਲਾਂ ਜਦੋਂ ਮੋਦੀ ਜੀ ਨੂੰ ਮਿਲ ਕੇ ਆਏ ਆ, ਤਾਂ ਕੀ ਇਹ ਫਿਲਮ ਨੂੰ ਇੱਕ ਹਾਈਪ ਦੇਣ ਲਈ ਇਹ ਇੱਕ ਬਹੁਤ ਵੱਡੇ ਪੱਧਰ ਤੇ ਪਬਲਿਸਿਟੀ ਇਹਦੀ ਹੋ ਗਈ ਸਮਝੋ ਅੱਜ ਤੋਂ। ਸੱਚ ਦੇ ਨੇੜੇ ਦਿਲਜੀਤ ਸਿੰਘ ਦੋਸਾਂਝ ਨੇ ਜਾਣ ਦੀ ਕਿੰਨੀ ਕੋਸ਼ਿਸ਼ ਕੀਤੀ ਹੈ, ਚਾਹੇ ਉਹਦੇ ਜਿਹੜੇ ਪ੍ਰਸ਼ੰਸਕ ਹੋਣ ਮੇਰੇ ਨਾਲ ਗੁੱਸੇ ਹੋ ਜਾਣ। ਫਿਲਮ ਦੇ ਵਿੱਚ ਬਦਨਾਮੀ ਕਾਂਗਰਸ ਦੀ ਹੋਣੀ, ਕੀ ਉਹਦੇ ਵਿੱਚ ਏਜੰਸੀਆਂ ਇਨਵੋਲਵ ਨੇ? ਕੀ ਇੰਨਾ ਸੱਚ ਦਿਲਜੀਤ ਦੋਸਾਂਝ ਨੇ ਵਿਖਾ ਦਿੱਤਾ ਉਹਦੇ ਵਿੱਚ? ਸਿੱਖਾਂ ਨੂੰ ਇੱਕ ਪਹਿਚਾਣ ਦਿੱਤੀ ਹੈ, ਟਰੂਡੋ ਉਹਨਾਂ ਨੂੰ ਮਿਲਣ ਵਾਸਤੇ ਆਉਂਦੇ ਆ।
ਸਤਿ ਸ਼੍ਰੀ ਅਕਾਲ ਜੀ, The TV NRI ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਪੰਜਾਬੀ ਇੰਡਸਟਰੀ ਦੇ ਨਾਲ ਜੁੜੀ ਇੱਕ ਫਿਲਮ ਜੋ ਰਿਲੀਜ਼ ਹੋਣ ਵਾਲੀ ਔਰ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਛਿੜੀ ਹੋਈ ਹੈ, ਉਹ ਫਿਲਮ ਹੈ ਜੀ ਦਿਲਜੀਤ ਦੋਸਾਂਝ ਦੀ ਪੰਜਾਬ 95। ਸੋ ਕਾਫੀ ਚਰਚਾਵਾਂ ਉਸ ਫਿਲਮ ਨੂੰ ਲੈ ਕੇ ਛਿੜੀਆਂ ਹੋਈਆਂ ਨੇ, ਕਿਉਂਕਿ ਸਾਡੇ ਪੁਰਾਣੇ ਪੰਜਾਬ ਦੇ ਸਮੇਂ ਦੇ ਵਿੱਚ ਕੀ ਕੁਝ ਹੋਇਆ, ਜਸਵੰਤ ਸਿੰਘ ਖਾਲੜਾ ਜੀ ਸਿੱਖ ਕਾਰਕੁਨ ਸਨ, ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਇਸ ਫਿਲਮ ਦਾ ਵਿਸ਼ਾ ਸੀ। ਪਹਿਲਾਂ ਜੋ ਚਰਚਾ ਆਈ ਸੀ ਕਿ ਇਸ ਫਿਲਮ ਨੂੰ ਰੋਕ ਦਿੱਤਾ ਗਿਆ ਸੀ ਕਿ ਇਸ ਦੇ ਵਿੱਚ 120 ਜਿਹੜੇ ਸੀਨ ਸੀਗੇ ਸੈਂਸਰ ਬੋਰਡ ਦੇ ਵੱਲੋਂ ਕੱਟੇ ਗਏ, ਪਰ ਨਿਰਮਾਤਾਵਾਂ ਦੇ ਵੱਲੋਂ ਇਹ ਗੱਲ ਪਸੰਦ ਨਹੀਂ ਕੀਤੀ ਗਈ, ਤਾਂ ਸਾਲ ਫਿਲਮ ਨੂੰ ਹੋਰ ਉਡੀਕ ਕਰਨੀ ਪਈ। ਤਾਂ ਹੁਣ ਫਰਵਰੀ ਦੇ ਵਿੱਚ 2025 7 ਨੂੰ ਇਹ ਰਿਲੀਜ਼ ਹੋਣੀ ਸੀ, ਪਰ ਕਿਤੇ ਨਾ ਕਿਤੇ ਇਹਨੂੰ ਲੈ ਕੇ ਵੀ ਸਸਪੈਂਸ ਬਰਕਰਾਰ ਹੋ ਰਿਹਾ ਹੈ। ਚਰਚਾਵਾਂ ਛਿੜ ਰਹੀਆਂ ਨੇ ਕਿ ਫਿਲਮ ਭਾਰਤ ਵਿੱਚ ਰਿਲੀਜ਼ ਨਹੀਂ ਹੋਏਗੀ, ਬਲਕਿ ਇੰਟਰਨੈਸ਼ਨਲ ਲੈਵਲ ਤੇ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ ਤੇ ਕੋਈ ਵੀ ਸੀਨ ਜਿਹੜਾ ਨਹੀਂ ਕੱਟਿਆ ਜਾਏਗਾ। ਸੋ ਦਿਲਜੀਤ ਦੋਸਾਂਝ ਦੀ ਟੀਮ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ, ਪਰ ਉਹਨਾਂ ਨੇ ਕਿਹਾ ਕਿ ਇੰਟਰਨੈਸ਼ਨਲੀ ਇਹ ਫਿਲਮ ਰਿਲੀਜ਼ ਹੋਏਗੀ, ਪਰ ਪੰਜਾਬ ਸਾਡਾ ਭਾਰਤ, ਉਹ ਫਿਲਮ ਉੱਥੇ ਕਿਉਂ ਨਹੀਂ ਰਿਲੀਜ਼ ਹੋ ਸਕਦੀ? ਸੋ ਇਹ ਚਰਚਾ ਦਾ ਵਿਸ਼ਾ ਹੈ ਜੀ। ਸਾਡੇ ਨਾਲ ਪੰਜਾਬ ਦੇ ਸੀਨੀਅਰ ਜਰਨਲਿਸਟ ਅਮਰਜੀਤ ਸਿੰਘ ਵੜੈਚ ਜੀ ਮੌਜੂਦ ਨੇ, ਸੋ ਉਹਨਾਂ ਦੇ ਨਾਲ ਇਸ ਫਿਲਮ ਦੇ ਬਾਬਤ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਡਮ।
ਠੀਕ ਹੋ ਸਰ?
ਠੀਕ ਹੈ ਜੀ, ਬਿਲਕੁਲ ਵਧੀਆ।
ਚਰਚਾ ਛਿੜੀ ਹੈ ਜੀ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਲੈ ਕੇ, ਕਹਿੰਦੇ ਕਿ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਏਗੀ, ਟੀਜ਼ਰ ਵੀ ਹਟਾ ਦਿੱਤਾ ਗਿਆ YouTube ਤੋਂ। ਇਹ ਕੀ ਮਸਲਾ ਹੈ ਸਾਰਾ?
ਦੇਖੋ, ਇਸ ਵਕਤ ਦੋ ਫਿਲਮਾਂ ਦੀ ਗੱਲ ਇਹਨਾਂ ਦਿਨਾਂ 'ਚ ਚੱਲ ਰਹੀ ਹੈ। ਇੱਕ ਐਮਰਜੈਂਸੀ ਵਾਲੀ ਚੱਲ ਰਹੀ ਹੈ, ਦੂਸਰੀ ਜਿਹੜੀ ਆ ਉਹ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ 95 ਦੀ ਗੱਲ ਸ਼ੁਰੂ ਹੋ ਗਈ ਹੈ ਨਾਲ ਦੀ ਨਾਲ, ਕਿਉਂਕਿ ਜਿਹੜੀ ਹੈ ਐਮਰਜੈਂਸੀ ਹੈ ਉਹ ਰਿਲੀਜ਼ ਤਾਂ ਹੋ ਗਈ ਹੈ, ਪਰ ਪੰਜਾਬ ਦੇ ਵਿੱਚ ਉਹ ਨਹੀਂ ਚੱਲ ਸਕੀ। ਇਸੇ ਤਰ੍ਹਾਂ ਇਹ ਫਿਲਮ ਜਿਹੜੀ ਦਿਲਜੀਤ ਦੋਸਾਂਝ ਦੀ ਹੈ, ਇਹ 7 ਫਰਵਰੀ ਨੂੰ ਜਿਵੇਂ ਤੁਸੀਂ ਦੱਸਿਆ ਰਿਲੀਜ਼ ਹੋ ਰਹੀ ਹੈ ਇੰਟਰਨੈਸ਼ਨਲ ਲੈਵਲ ਤੇ, ਪਰ ਇੰਡੀਆ ਦੇ ਵਿੱਚ ਚੱਲੇਗੀ ਜਾਂ ਨਹੀਂ ਚੱਲੇਗੀ ਇਹਦੇ ਬਾਰੇ ਸਸਪੈਂਸ ਇਸ ਕਰਕੇ ਹੈ ਕਿ ਇਹਦੇ ਉੱਤੇ ਕੁਝ ਆਬਜੈਕਸ਼ਨ ਜ਼ਰੂਰ ਲੱਗੇ ਸੀਗੇ, ਪਰ ਹਾਲੇ ਤੱਕ ਇੰਡੀਆ ਦੇ ਸੈਂਸਰ ਬੋਰਡ ਨੇ ਇਹਨੂੰ ਜਿਹੜਾ ਕਲੀਅਰ ਨਹੀਂ ਕੀਤਾ ਹੈਗਾ।
ਜੀ।
ਸੋ ਇੱਥੇ ਬੜਾ ਅਜੀਬ ਜਿਹਾ ਇੱਕ ਮੰਜ਼ਰ ਬਣ ਗਿਆ ਹੋਇਆ ਕਿ ਇਹ ਫਿਲਮ ਜਦੋਂ ਇੰਟਰਨੈਸ਼ਨਲ ਲੈਵਲ ਤੇ ਰਿਲੀਜ਼ ਹੋ ਰਹੀ ਹੈ ਤਾਂ ਭਾਰਤੀ ਜਿਹੜਾ ਸੈਂਸਰ ਬੋਰਡ ਹੈ ਉਹਨੇ ਹੁਣ ਤੱਕ ਇਹਨੂੰ ਹਰੀ ਝੰਡੀ ਕਿਉਂ ਨਹੀਂ ਦਿੱਤੀ, ਸਰਟੀਫਿਕੇਟ ਕਿਉਂ ਨਹੀਂ ਦਿੱਤਾ ਹੈਗਾ?
ਜੀ।
ਇਹ ਬੜੀ ਅਜੀਬ ਗੱਲ ਹੈ, ਕਿਉਂਕਿ ਦੋ ਗੱਲਾਂ ਬੜੀਆਂ ਜਿਹੜੇ ਸਾਡੇ ਸਵਾਲ ਸਾਹਮਣੇ ਉੱਠ ਕੇ ਆਉਂਦੇ ਆ ਕਿ ਜਦੋਂ ਐਮਰਜੈਂਸੀ ਰਿਲੀਜ਼ ਹੋ ਰਹੀ ਹੈ, ਕੰਗਣਾ ਰਣੌਤ ਦੀ ਫਿਲਮ ਜਿਹੜੀ ਇੰਦਰਾ ਗਾਂਧੀ ਦੇ ਉੱਤੇ ਬਣੀ ਹੋਈ ਹੈ, ਉਹਦੇ ਉੱਤੇ ਬਹੁਤ ਸਾਰੇ ਜਿਹੜੇ ਉਹ ਸਵਾਲ ਉੱਠ ਰਹੇ ਆ ਕਿ ਪੰਜਾਬ 'ਚ ਕਿਉਂ ਨਹੀਂ ਚੱਲਣ ਦਿੱਤੀ ਜਾ ਰਹੀ। ਆਬਜੈਕਸ਼ਨ ਇਹ ਲੱਗਿਆ SGPC ਵੱਲੋਂ, ਬਾਕੀ ਸੰਸਥਾਵਾਂ ਵੱਲੋਂ ਕਿ ਇਹਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਭਿੰਡਰਾਂ ਵਾਲੇ ਦੇ ਕੋਈ ਸੀਨ ਇਸ ਤਰ੍ਹਾਂ ਦੇ ਵਿਖਾਏ ਗਏ ਆ ਜਿਹਦੇ ਵਿੱਚ ਭਿੰਡਰਾਂ ਵਾਲੇ ਨੂੰ ਇੰਦਰਾ ਗਾਂਧੀ ਨਾਲ ਕੁਝ ਸਮਝੌਤਾ ਕਰਦੇ ਵਿਖਾਇਆ ਹੋਇਆ।
ਜੀ।
ਜਦੋਂ ਕਿ ਅਸਲੀਅਤ ਤਾਂ ਇਹ ਹੈ ਕਿ ਜਿਸ ਟਾਈਮ ਇੰਦਰਾ ਗਾਂਧੀ ਦਾ ਟਾਈਮ ਸੀ ਐਮਰਜੈਂਸੀ ਦਾ, ਉਹ ਸੀਗਾ ਸਾਰਾ 19 ਮਹੀਨਿਆਂ ਦਾ ਟਾਈਮ ਸੀਗਾ।
ਜੀ।
ਉਸ ਸਮੇਂ ਦੇ ਦੌਰਾਨ ਭਿੰਡਰਾਂ ਵਾਲੇ ਦੀ ਐਮਰਜੈਂਸੀ ਕੋਈ ਨਹੀਂ ਸੀ, ਭਿੰਡਰਾਂ ਵਾਲਾ ਉਸ ਸੀਨ ਤੇ ਬਿਲਕੁਲ ਨਹੀਂ ਸੀ ਹੈਗਾ, ਇਸ ਕਰਕੇ ਉਹਦਾ ਆਬਜੈਕਸ਼ਨ ਲੱਗਾ। ਪਰ ਇਹ ਜਿਹੜੀ ਫਿਲਮ ਜਸਵੰਤ ਸਿੰਘ ਖਾਲੜਾ ਤੇ ਬਣੀ ਹੈ ਦਲਜੀਤ ਦੋਸਾਂਝ ਹੋਣਾ ਦੀ, ਪੰਜਾਬ 95, ਇਹ 95 ਇਸ ਕਰਕੇ ਇਹਦਾ ਨਾਂ ਰੱਖਿਆ ਗਿਆ ਹੈ ਕਿ ਇੱਕ ਦੌਰ ਹੈ 1992 ਤੋਂ ਲੈ ਕੇ 1995 ਦਾ, ਜਿਹਦੇ ਦਰਮਿਆਨ ਪੰਜਾਬ ਦੇ ਵਿੱਚ ਪਹਿਲਾਂ ਕਿਉਂਕਿ ਖਾੜਕੂਵਾਦ ਬਹੁਤ ਸੀ ਔਰ ਉਸ ਸਮੇਂ ਦੌਰਾਨ ਬਹੁਤ ਸਾਰੇ ਮੁਕਾਬਲੇ ਪੁਲਿਸ ਨੇ ਜਿਹੜੇ ਆ ਉਹ ਕੀਤੇ, ਜਿਨ੍ਹਾਂ ਤੇ ਦੋਸ਼ ਲੱਗਿਆ ਕਿ ਉਹ ਫਰਜ਼ੀ ਮੁਕਾਬਲੇ ਸੀ, ਉਹ ਜਾਣਬੁੱਝ ਕੇ ਬਣਾਏ ਗਏ।
ਹਾਂਜੀ।
ਇਸੇ ਤਰ੍ਹਾਂ ਇੱਕ ਮੁਕਾਬਲਾ ਤੇ ਬਹੁਤ ਚਰਚਿਤ ਹੋਇਆ ਸੀ ਪੱਟੀ ਦਾ, ਉੱਥੇ ਜਿਹੜਾ ਸੀਤਲਦਾਸ ਇੰਸਪੈਕਟਰ ਸੀ ਉਹਨਾਂ ਨੇ ਇੱਕ ਮੁਕਾਬਲਾ ਕੀਤਾ ਸੀ ਔਰ ਉਹ ਬੱਚੇ ਜਿਹੜੇ ਦੋ ਨੌਜਵਾਨ ਸੀ ਉਹਨਾਂ ਚੋਂ ਇੱਕ ਜਿਉਂਦਾ ਰਹਿ ਗਿਆ। ਉਹ ਰਾਤ ਨੂੰ ਲਾਸ਼ਾਂ ਸਮਝ ਕੇ ਪੱਟੀ ਦੀ ਮੋਰਚਰੀ 'ਚ ਸੁੱਟ ਗਏ, ਪਰ ਸਵੇਰੇ ਜਦੋਂ ਪਤਾ ਲੱਗਿਆ ਤਾਂ ਉੱਥੇ ਰੌਲਾ ਪੈ ਗਿਆ ਔਰ ਉਹ ਪੁਲਿਸ ਵਾਲੇ ਫੇਰ ਉਸ ਨੌਜਵਾਨ ਨੂੰ ਮੋਰਚਰੀ 'ਚੋਂ ਚੁੱਕ ਕੇ ਲੈ ਕੇ ਗਏ ਇਸ ਬਹਾਨੇ ਨਾਲ ਕਿ ਅਸੀਂ ਇਹਨੂੰ ਜਿਹੜਾ ਅੰਮ੍ਰਿਤਸਰ ਲੈ ਕੇ ਚੱਲੇ ਹਾਂ ਇਹਦੇ ਇਲਾਜ ਵਾਸਤੇ, ਪਰ ਉਹ ਵਾਪਸ ਫਿਰ ਲੈ ਕੇ ਆ ਗਏ, ਕਹਿੰਦੇ ਜੀ ਇਹ ਰਸਤੇ 'ਚ ਮਰ ਗਿਆ। ਅਸਲੀਅਤ ਇਹ ਸੀ ਕਿ ਉਹਨੂੰ ਰਸਤੇ ਦੇ ਵਿੱਚ ਦੁਬਾਰਾ ਫਿਰ ਮਾਰਿਆ ਗਿਆ। ਇਸ ਖਬਰ ਦੀ ਇੰਗਲਿਸ਼ ਟ੍ਰਿਬਿਊਨ ਦੇ ਫਰੰਟ ਪੇਜ ਤੇ ਸਟੋਰੀ ਲੱਗੀ ਸੀ, ਕਿਲਡ ਵੰਸ ਕਿਲਡ ਟਵਾਈਸ, ਹਰਬੀਰ ਭੰਵਰ ਹੋਣਾ ਦੀ, ਔਰ ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲੈ ਕੇ ਅਗਲੇ ਦਿਨ ਹੀ CBI ਦੀ ਜਾਂਚ ਟੀਮ ਭੇਜ ਦਿੱਤੀ ਸੀ।
ਅੱਛਾ ਜੀ।
ਇਹ ਇੱਕ ਐਗਜ਼ਾਮਪਲ ਹੈ।
ਹਾਂ।
ਉਹਦੇ ਨਾਲ ਹੋਰ ਬਹੁਤ ਸਾਰੇ ਮੁਕਾਬਲੇ ਹੋਏ ਜਿਨ੍ਹਾਂ ਦੇ ਬਹੁਤ ਸਾਰੇ ਪੁਲਿਸ ਅਫਸਰ ਜਿਹੜੇ ਆ ਹੁਣ ਜੇਲ੍ਹਾਂ ਭੁਗਤਦੇ ਪਏ ਆ, ਕੋਰਟਾਂ 'ਚੋਂ ਡਿਸੀਜਨ ਆ ਰਿਹਾ। ਸੋ ਉਸ ਸਮੇਂ ਇਹ ਗੱਲ ਉੱਠੀ ਕਿ ਹਰ ਪੰਜਾਬ ਦੇ ਤਕਰੀਬਨ ਤਕਰੀਬਨ ਬਾਰਡਰ ਏਰੀਆ ਦਾ ਜਿਹੜਾ ਇਲਾਕਾ ਹੈ, ਜਿਹਦੇ ਵਿੱਚ ਗੁਰਦਾਸਪੁਰ ਹੈ, ਹੁਸ਼ਿਆਰਪੁਰ ਹੈ, ਫਿਰੋਜ਼ਪੁਰ ਹੈ, ਅੰਮ੍ਰਿਤਸਰ ਦਾ ਇਲਾਕਾ ਹੈ, ਇਹਨਾਂ ਚੋਂ ਬਹੁਤ ਸਾਰੇ ਨੌਜਵਾਨ ਘਰਾਂ ਚੋਂ ਚੁੱਕੇ ਜਾ ਰਹੇ ਨੇ, ਜਿਹਦੇ ਵਿੱਚ ਖਾੜਕੂ ਹੈ ਜਾਂ ਖਾੜਕੂਆਂ ਦੇ ਨਾਂ ਤੇ ਜਾਂ ਕੁਝ ਲੋਕ ਹੋਰ ਜਿਨ੍ਹਾਂ ਨੂੰ ਪੁਲਿਸ ਕੈਟ ਵੀ ਕਿਹਾ ਜਾਂਦਾ ਸੀ ਕਿ KPS Gill ਹੋਣਾ ਨੇ ਇੱਕ ਪੁਲਿਸ ਕੈਟ ਨਾਂ ਦੀ ਇੱਕ ਟੀਮ ਬਣਾਈ ਆ, ਉਹ ਸਵੇਰੇ ਬੰਦਿਆਂ ਨੂੰ ਆਇਡੈਂਟੀਫਾਈ ਕਰ ਲੈਂਦੇ ਆ, ਰਾਤ ਨੂੰ ਚੁੱਕ ਲੈਂਦੇ ਆ, ਰਾਤ ਨੂੰ ਉਹੀ ਕੈਟ ਜਿਹੜੇ ਆ ਉਹ ਜਾ ਕੇ ਲੋਕਾਂ ਦੇ ਘਰਾਂ ਵਿੱਚ ਧਮਕੀਆਂ ਦਿੰਦੇ ਆ ਖਾੜਕੂ ਬਣ ਕੇ, ਸਵੇਰੇ ਉੱਥੇ ਆਪ ਚਲੇ ਜਾਂਦੇ ਆ ਪੁਲਿਸ ਵਾਲੇ ਚੁੱਕਣ ਵਾਸਤੇ।
ਹਾਂਜੀ।
ਇਸ ਤਰ੍ਹਾਂ ਦੇ ਬਹੁਤ ਸਾਰੇ ਦੋਸ਼ ਲੱਗੇ ਸੀਗੇ।
ਔਰ ਬਾਰਡਰ ਏਰੀਆ ਦੇ ਵਿੱਚ ਬਹੁਤ ਸਾਰੇ ਘਰ ਸੀ ਜਿਨ੍ਹਾਂ ਘਰਾਂ ਦੇ ਨੌਜਵਾਨ ਗਾਇਬ ਹੋ ਗਏ ਸੀਗੇ। ਉਦੋਂ ਇਹ ਸ਼ਬਦ ਵਰਤਿਆ ਜਾਂਦਾ, ਗਾਇਬ ਹੋ ਗਿਆ। ਪਰ ਉਹਨਾਂ ਦਾ ਕੁਝ ਸਮੇਂ ਬਾਅਦ, ਕਈ ਨਾ 6 ਮਹੀਨੇ ਬਾਅਦ, 2 ਮਹੀਨੇ ਬਾਅਦ, 4 ਮਹੀਨੇ ਬਾਅਦ ਪਤਾ ਲੱਗਣਾ ਕਿ ਉਹ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਆ। ਉਹਨਾਂ ਦੀਆਂ ਤਸਵੀਰਾਂ ਆ ਜਾਣੀਆਂ, ਪੁਲਿਸ ਨੇ ਕਲੇਮ ਕਰ ਲੈਣਾ, ਪ੍ਰੈਸ ਕਾਨਫਰੰਸ ਕਰਨੀ ਔਰ ਖਬਰਾਂ ਆ ਜਾਣੀਆਂ। ਲੋਕੀ ਚੁੱਪ ਰਹੇ। ਪਰ ਜਸਵੰਤ ਸਿੰਘ ਖਾਲੜਾ ਉਸ ਇਲਾਕੇ ਦੇ ਖਾਲੜਾ ਪਰਿਵਾਰ ਦੇ ਇੱਕ ਐਸੇ ਨਿਧੜਕ ਨੌਜਵਾਨ ਸੀ ਜਿਨ੍ਹਾਂ ਨੂੰ ਇਸ ਗੱਲ ਨੇ ਅੰਦਰੋਂ ਕੁਰੇਦਿਆ ਕਿ ਸਾਡੇ ਨੌਜਵਾਨਾਂ ਨੂੰ ਬਿਨਾਂ ਵਜ੍ਹਾ ਤੋਂ ਚੁੱਕ ਚੁੱਕ ਕੇ ਮਾਰੀ ਜਾ ਰਿਹਾ। ਔਰ ਉਹਨਾਂ ਨੇ ਜਿਹੜਾ ਰਿਕਾਰਡ ਇਕੱਠਾ ਕੀਤਾ ਸੀ ਨੂਰ ਜੀ, ਉਹ ਇਹ ਸੀ ਕਿ ਉਹਨਾਂ ਨੇ ਵੱਖ-ਵੱਖ ਸ਼ਮਸ਼ਾਨ ਘਾਟਾਂ ਵਿੱਚੋਂ, ਖਾਸ ਤੌਰ ਤੇ ਜਿਹੜੇ ਮਿਊਨਿਸਪੈਲਿਟੀਜ਼ ਦੇ ਸੀਗੇ, ਕਾਉਂਸਲਸ ਦੇ ਸੀਗੇ, ਉੱਥੋਂ ਰਿਕਾਰਡ ਜਾ ਕੇ ਪਤਾ ਕੀਤਾ ਕਿ ਇੰਨਾ ਬਾਲਣ ਫਲਾਣੇ ਥਾਂ ਤੋਂ ਆਇਆ ਸਾੜਨ ਦੇ ਲਈ ਤੇ ਕਿੰਨੇ ਨੌਜਵਾਨ ਰਾਤੀ ਜਿਹੜੇ ਆ ਮੁਕਾਬਲੇ 'ਚ ਮਰੇ ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਠੀਕ ਹੈ।
ਇਹ ਔਨ ਰਿਕਾਰਡ ਹੈ, ਮਿਊਨਿਸਪੈਲਿਟੀਜ਼ ਦੀਆਂ ਜਿਹੜੀਆਂ ਬੁੱਕਸ ਨੇ, ਉਹ ਜਿਹੜੇ ਸ਼ਮਸ਼ਾਨ ਘਾਟ ਹੈ ਉਹਨਾਂ ਦੇ ਵਿੱਚ ਰਿਕਾਰਡ ਹੈ ਕਿ ਇੰਨੇ ਬੰਦੇ ਮਰੇ, ਔਰ ਜਿਨ੍ਹਾਂ ਦੀ ਗਿਣਤੀ ਉਸ ਵਕਤ ਇਹ ਦੱਸਿਆ ਜਾਂਦਾ ਸੀ ਕਿ 25,000 ਤੋਂ ਜ਼ਿਆਦਾ ਨੌਜਵਾਨ ਨੇ ਪੰਜਾਬ ਦੇ, ਔਰ ਉਹਨਾਂ ਵਿੱਚ ਬਹੁਤੇ ਸਿੱਖ ਨੇ, ਹਿੰਦੂ ਪਰਿਵਾਰ ਵੀ ਹੈਗੇ ਉਹਦੇ ਵਿੱਚ। ਇਹ ਨਹੀਂ ਹੈਗੇ ਕਿ ਹਿੰਦੂ ਪਰਿਵਾਰਾਂ ਦੇ ਬੱਚੇ ਨਹੀਂ ਹੈਗੇ, ਹੈਗੇ ਆ। ਖਾੜਕੂਆਂ ਨੇ ਹਿੰਦੂ ਪਰਿਵਾਰਾਂ ਦੇ ਬੱਚਿਆਂ ਨੂੰ ਵੀ ਜਿਹੜਾ ਉਹ ਕਤਲ ਕੀਤਾ। ਉਹ ਕਿਹਨੇ ਕੀਤਾ? ਖਾੜਕੂਆਂ ਨੇ ਕੀਤਾ, ਕੈਟਾਂ ਨੇ ਕੀਤਾ ਜਾਂ ਕਿਹੜੇ ਬੰਦੇ ਕਰਕੇ? ਪਰ ਉਹ ਖਾਤੇ ਹਮੇਸ਼ਾ ਇਹਨਾਂ ਪਿਆ ਕਿ ਸਿੱਖ, ਜਿਨ੍ਹਾਂ ਨੂੰ ਸਿੱਖ ਅੱਤਵਾਦੀ ਕਹਿ ਕੇ ਕਿਹਾ ਜਾਂਦਾ, ਸਿੱਖ ਅੱਤਵਾਦੀ ਨਹੀਂ ਹੋ ਸਕਦਾ ਕਦੇ, ਸਿੱਖਾਂ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਗਿਆ ਮੀਡੀਆ ਦੇ ਵਿੱਚ ਵੀ, ਜਿੱਥੇ ਵੀ ਰੌਲਾ ਪਿਆ। ਉਹ ਜਿਹੜਾ 25,000 ਬੰਦਾ ਮਰਿਆ ਸੀ, ਉਹਦਾ ਰਿਕਾਰਡ ਜਿਹੜਾ ਉਹ ਖਾਲੜਾ ਜੀ ਨੇ ਤਿਆਰ ਕੀਤਾ ਸੀ, ਉਹਦਾ ਰੌਲਾ ਪਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਪਿੰਡ ਚੋਂ ਚੁੱਕ ਲਿਆ ਗਿਆ, ਲਿਜਾ ਕੇ ਫਿਰ ਉਹਨਾਂ ਨਾਲ ਕਾਫੀ ਦੇਰ ਕਿਸੇ ਜੇਲ੍ਹ 'ਚ ਰੱਖਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਵੀ ਗਾਇਬ ਕਰ ਦਿੱਤਾ ਗਿਆ, ਜਿਹਦਾ ਅੱਜ ਤੱਕ ਪਤਾ ਨਹੀਂ ਲੱਗਾ।
ਕੁਝ ਪਤਾ ਹੀ ਨਹੀਂ ਲੱਗਿਆ। ਜਿਹੜੇ ਲੋਕਾਂ ਦੀ ਪਛਾਣ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਦੱਸਣਾ, ਉਹਨਾਂ ਦਾ ਰਿਕਾਰਡ ਇਕੱਠਾ ਕਰਨਾ, ਤੇ ਉਹਨਾਂ ਨੂੰ ਉਹਨਾਂ ਦੇ ਆਪਣੇ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ ਵੀ ਉਹ ਕਿੱਥੇ ਨੇ। ਕਹਿੰਦੇ ਕਿ ਉਹਨਾਂ ਨਾਲ ਤਸ਼ੱਦਦ ਕੀਤਾ, ਫਿਰ ਉਹਨਾਂ ਦਾ ਸ਼ਾਇਦ ਕਤਲ ਕਰ ਦਿੱਤਾ ਗਿਆ, ਕੁਝ ਵੀ ਨਹੀਂ ਮਿਲਿਆ ਨਾਮੋ ਨਿਸ਼ਾਨ।
ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਨੇ ਕਿ ਜੀ ਉਹਨਾਂ ਨੂੰ ਮਾਰ ਕੇ ਜਿਹੜਾ ਉਹ ਸਤਲੁਜ ਦੇ ਵਿੱਚ ਸੁੱਟ ਦਿੱਤਾ ਗਿਆ, ਜਾਂ ਕਿਸੇ ਨੇ ਕਿਹਾ ਜੀ ਉਹਨਾਂ ਨੂੰ ਇੰਨਾ ਚਿਰ ਤਸ਼ੱਦਦ ਕੀਤਾ ਗਿਆ। ਵਿੱਚੋਂ ਹੀ ਖਬਰਾਂ ਨਿਕਲ ਕੇ ਆ ਜਾਂਦੀਆਂ ਨੇ, ਜਿਵੇਂ ਭਾਈ ਅਮਰਜੀਤ ਸਿੰਘ ਕੌਂਕੇ ਬਾਰੇ ਵੀ ਖਬਰਾਂ ਨਿਕਲ ਕੇ ਆ ਗਈਆਂ ਸੀ, ਜਥੇਦਾਰ ਅਕਾਲ ਤਖਤ ਸਾਹਿਬ ਦੇ। ਸੋ ਗੱਲ ਇਹ ਹੈ ਕਿ ਹੁਣ ਜੇ ਉਹਦੇ ਉੱਤੇ ਫਿਲਮ ਬਣਾਈ ਹੈ ਤਾਂ ਪੰਜਾਬ ਦੀ ਉਸ ਤਰਾਸਦੀ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਲਈ ਕਿਉਂ ਨਹੀਂ ਉਹ ਫਿਲਮ ਜਿਹੜੀ ਆ ਉਹ ਇੱਥੇ ਰਿਲੀਜ਼ ਹੋ ਰਹੀ? ਸੈਂਸਰ ਬੋਰਡ ਨੇ ਕਿਉਂ ਨਹੀਂ ਕਲੀਅਰ ਕੀਤੀ, ਇਹ ਸਵਾਲ ਹੈ। ਜਦੋਂ ਕਿ ਐਮਰਜੈਂਸੀ ਜਿਹੜੀ ਫਿਲਮ ਹੈ ਉਹਨੂੰ ਰਿਲੀਜ਼ ਵੀ ਕਰ ਦਿੱਤਾ ਗਿਆ ਔਰ ਉਹਦੇ ਉੱਤੇ ਜਿਹੜੇ ਓਬਜੈਕਸ਼ਨ ਲੱਗੇ ਸੀ ਕਿ ਉਹ ਕੱਢ ਦਿੱਤੇ ਗਏ, ਉਹ ਵੀ ਪਤਾ ਲੱਗਿਆ ਕਿ ਉਹ ਜਿਹੜੇ ਨਹੀਂ ਹਾਲੇ ਤੱਕ ਜਿਹੜੇ ਆ ਉਹ ਸੀਨ ਵਿੱਚੋਂ ਜਿਹੜੇ ਨਹੀਂ ਕੱਟੇ ਗਏ। ਕੰਗਣਾ ਰਣੌਤ ਨੇ ਇਹ ਗੱਲ ਕਹੀ ਹੈ ਕਿ ਇਹ ਇੱਕ ਆਰਟ ਦੇ ਉੱਤੇ ਕਬਜ਼ਾ ਜਿਹੜਾ ਉਹਦਾ ਮੂੰਹ ਬੰਦ ਕਰਨ ਵਾਲੀ ਗੱਲ ਹੈਗੀ ਆ।
ਤੇ ਹੁਣ ਨਹੀਂ ਬੰਦ ਹੋ ਰਿਹਾ ਮੂੰਹ। ਜੇ ਗੱਲ ਕਰੀ ਜਾਵੇ ਕਿ ਕੀ ਕੰਗਣਾ ਵਾਲੀ ਕਿੜ ਕੱਢੀ ਗਈ ਹੈ ਦਲਜੀਤ ਦੀ ਫਿਲਮ ਦੇ ਨਾਲ?
ਨਹੀਂ, ਇਹਦੇ ਪਿੱਛੇ ਕੁਝ ਹੋਰ ਲੱਗਦਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਦਲਜੀਤ ਦੋਸਾਂਝ ਨਰਿੰਦਰ ਮੋਦੀ ਜੀ ਨੂੰ ਮਿਲ ਕੇ ਆਏ ਸੀ ਔਰ ਮੋਦੀ ਜੀ ਨੇ ਉਹਨੂੰ ਆਪਣੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸੁਣਾਈਆਂ ਸੀਗੀਆਂ ਤੇ ਦੋਸਾਂਝ ਹੋਣੀ ਵੀ ਉੱਥੇ ਜਿਹੜੇ ਆ ਉਹ ਕਾਲੇ ਕੱਪੜੇ ਪਾ ਕੇ ਬੈਠੇ ਸੀਗੇ, ਜਦੋਂ ਕਿ ਕਿਹਾ ਜਾਂਦਾ ਕਿ ਉਹਨਾਂ ਨੇ ਕਿਸਾਨਾਂ ਦੇ ਹੱਕ ਵਿੱਚ ਵਿਰੋਧ ਕੀਤਾ ਜਾ ਕੇ,
ਪਰ ਗੱਲ ਨਹੀਂ ਕੀਤੀ, ਵਿਰੋਧ ਕਰਤਾ,
ਗੱਲ ਨਹੀਂ ਕੋਈ ਵੀ ਕੀਤੀ ਹੈਗੀ। ਇਹ ਗੱਲ ਵੱਖਰੀ ਹੈਗੀ ਆ। ਪਰ ਹੁਣ ਗੱਲ ਇਹ ਹੋ ਰਹੀ ਹੈ ਕਿ ਜੇ ਵਰਲਡ ਵਿੱਚ ਕੱਲ੍ਹ 7 ਤਰੀਕ ਨੂੰ ਰਿਲੀਜ਼ ਹੋ ਰਹੀ ਆ ਤਾਂ ਉਹ ਕਿਸੇ ਨਾ ਕਿਸੇ ਰੂਪ ਵਿੱਚ, ਡਿਜੀਟਲ ਜ਼ਮਾਨਾ, ਰੋਜ਼ ਫਲਾਈਟਸ ਬਾਹਰੋਂ ਆਉਂਦੀਆਂ ਨੇ, ਲੋਕੀ ਜਿਹੜੇ ਆ ਉਹ ਕਿਸੇ ਢੰਗ ਨਾਲ ਜਿਹੜੇ ਆ ਉਹ ਇੱਥੇ ਲੈ ਆਉਣਗੇ। ਵੈਸੇ ਵੀ ਨੈੱਟ ਦੇ ਉੱਤੇ ਫਿਲਮਾਂ ਆ ਜਾਣੀਆਂ ਨੇ ਹੌਲੀ ਹੌਲੀ। ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ। ਹੁਣ ਇਹਦੇ ਵਿੱਚ ਦੋ ਗੱਲਾਂ ਨੇ ਕਿ ਸਰਕਾਰ ਪੰਜਾਬ ਵਿੱਚ ਜਿਹੜੀਆਂ ਜ਼ਿਆਦਤੀਆਂ ਹੋਈਆਂ ਨੇ 1990 ਤੋਂ ਲੈ ਕੇ 1995 ਤੱਕ, ਕੀ ਉਹਨਾਂ ਦੇ ਉੱਤੇ ਪਰਦਾ ਪਾਉਣਾ ਚਾਹੁੰਦੀ ਹੈ? ਕਿ ਉਹਦੇ ਵਿੱਚ ਏਜੰਸੀਆਂ ਇਨਵੋਲਵ ਨੇ? ਕਿ ਇੰਨਾ ਸੱਚ ਦਲਜੀਤ ਦੋਸਾਂਝ ਨੇ ਵਿਖਾ ਦਿੱਤਾ ਉਹਦੇ ਵਿੱਚ? ਪਹਿਲੀ ਗੱਲ ਤੇ ਇਹ। ਦੂਸਰੀ ਗੱਲ ਇਹ ਹੈ ਕਿ ਕੀ ਦਲਜੀਤ ਦੋਸਾਂਝ ਕੁਝ ਦਿਨ ਪਹਿਲਾਂ ਜਦੋਂ ਮੋਦੀ ਜੀ ਨੂੰ ਮਿਲ ਕੇ ਆਏ ਆ ਤਾਂ ਕੀ ਇਹ ਫਿਲਮ ਨੂੰ ਇੱਕ ਹਾਈਪ ਦੇਣ ਲਈ,
ਕੀ ਪਬਲਿਸਿਟੀ ਸਟੰਟ ਹੋ ਸਕਦਾ ਇਹ?
ਕੀ ਇਹ ਪਬਲਿਸਿਟੀ ਸਟੰਟ ਨਹੀਂ ਕਿ ਸਰਕਾਰ ਉਹਦੀ ਮਦਦ ਕਰਦੀ ਪਈ ਹੈ? ਕਿਉਂਕਿ ਉਹਦੇ ਵਿੱਚ ਬਦਨਾਮ ਜਿਹੜਾ ਹੈ ਉਸ ਫਿਲਮ ਦੇ ਵਿੱਚ, ਉਸ ਫਿਲਮ ਦੇ ਵਿੱਚ ਬਦਨਾਮੀ ਕਾਂਗਰਸ ਦੀ ਹੋਣੀ ਹੈ, ਕਿਉਂਕਿ ਪੰਜਾਬ ਦੇ ਵਿੱਚ ਉਸ ਵਕਤ ਸਰਦਾਰ ਬੇਅੰਤ ਸਿੰਘ ਜਿਹੜੇ ਉਹ ਮੁੱਖ ਮੰਤਰੀ ਸੀਗੇ ਤੇ ਕੇਂਦਰ ਦੇ ਵਿੱਚ ਵੀ ਸਰਕਾਰ ਜਿਹੜੀ ਆ ਉਹ ਕਾਂਗਰਸ ਦੀ ਸੀਗੀ। ਨਰਸਿਮਹਾ ਰਾਓ ਉਦੋਂ ਮੁੱਖ ਮੰਤਰੀ ਸੀਗੇ, ਪ੍ਰਧਾਨ ਮੰਤਰੀ ਸੀਗੇ ਸਾਡੇ। ਸੋ ਬਦਨਾਮੀ ਤਾਂ ਉੱਥੇ ਹੋਣੀ ਹੈ, ਪਰ ਜੋ ਕੁਝ ਏਜੰਸੀਆਂ ਨੇ ਉਹਦੇ ਵਿੱਚ ਪੁਲਿਸ ਦੀ ਬਦਨਾਮੀ ਵੀ ਹੋਏਗੀ। ਹੁਣ ਇਹ ਪਤਾ ਲੱਗੇਗਾ ਸਕ੍ਰਿਪਟ ਵੇਖ ਕੇ, ਪੜ੍ਹ ਕੇ, ਫਿਲਮ ਦੇ ਆਉਣ ਤੋਂ ਬਾਅਦ ਕਿ ਉਹਨਾਂ ਨੇ ਸੱਚ ਦੇ ਨੇੜੇ ਦਲਜੀਤ ਸਿੰਘ ਦੋਸਾਂਝ ਨੇ ਜਾਣ ਦੀ ਕਿੰਨੀ ਕੋਸ਼ਿਸ਼ ਕੀਤੀ ਆ। ਪਹਿਲੀ ਗੱਲ ਤੇ ਇਹ ਹੈਗੀ ਆ। ਦੂਸਰੀ ਗੱਲ ਇਹ ਹੈਗੀ ਆ ਕਿ ਦਲਜੀਤ, ਮੈਂ ਇਹ ਕਹਿਣ ਤੋਂ ਗੱਲ ਗੁਰੇਜ਼ ਨਹੀਂ ਕਰਾਂਗਾ, ਚਾਹੇ ਉਹਦੇ ਜਿਹੜੇ ਪ੍ਰਸ਼ੰਸਕ ਹੋਣ ਮੇਰੇ ਨਾਲ ਗੁੱਸੇ ਹੋ ਜਾਣ, ਦਲਜੀਤ ਦੋਸਾਂਝ ਹੋਣਾ ਨੇ ਉੜਤਾ ਪੰਜਾਬ ਬਣਾਈ ਸੀ। ਉੜਤਾ ਪੰਜਾਬ, ਪੰਜਾਬ ਨੂੰ ਬਦਨਾਮ ਕਰਨ ਵਾਲੀਆਂ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਲੈ ਕੇ ਕਿ ਕਿੰਨਾ ਪੰਜਾਬ ਦੇ ਵਿੱਚ ਨਸ਼ਾ ਹੋ ਰਿਹਾ। ਹਾਲਾਂਕਿ ਪੰਜਾਬ ਨਾਲੋਂ ਨਸ਼ਾ ਤੇ ਬਾਕੀ ਸਟੇਟਾਂ ਦੇ ਵਿੱਚ ਜ਼ਿਆਦਾ ਹੋ ਰਿਹਾ। ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਬਦਨਾਮ ਨਹੀਂ ਬਲਕਿ ਪੰਜਾਬੀ ਇੰਨੇ ਅਲਰਟ ਨੇ ਕਿ ਉਹ ਥੋੜੇ ਜਿਹੇ ਨਸ਼ੇ ਨਾਲ ਆਪਣੇ ਆਪ ਨੂੰ ਸਮਝਣ ਲੱਗ ਪਏ ਸਾਨੂੰ ਬਦਨਾਮ ਕੀਤਾ ਜਾ ਰਿਹਾ। ਉਹਦੇ ਤੋਂ ਦਲਜੀਤ ਹੋਣਾ ਨੇ ਬਹੁਤ ਪੈਸਾ ਕਮਾਇਆ ਹੋਣਾ। ਇਹ ਜਿਹੜੀ ਫਿਲਮ ਹੈ ਇਹ ਇੱਕ ਬਹੁਤ ਵੱਡੇ ਪੱਧਰ ਤੇ ਪਬਲਿਸਿਟੀ ਇਹਦੀ ਹੋ ਗਈ ਸਮਝੋ ਅੱਜ ਤੋਂ ਹੀ। ਇਹਨੂੰ ਮੈਨੂੰ ਲੱਗਦਾ ਕਿ ਇਹ ਫਿਲਮ ਜ਼ਰੂਰ ਰਿਲੀਜ਼ ਹੋਊਗੀ।
ਅੱਛਾ ਜੀ।
ਇਹ ਰਿਲੀਜ਼ ਕਿਉਂ ਨਹੀਂ ਕੀਤੀ ਗਈ? ਕਿਉਂਕਿ ਟਾਈਮਿੰਗ ਬੜੀ ਜਿਹੜੀ ਆ ਨਾ ਉਹ ਗਲਤ ਹੈ, ਕਿਉਂਕਿ ਐਮਰਜੈਂਸੀ ਫਿਲਮ ਰਿਲੀਜ਼ ਹੋ ਗਈ ਹੈ। ਜੇ ਇਹਦੇ ਨਾਲ 7 ਫਰਵਰੀ ਨੂੰ ਉਹ ਫਿਲਮ ਰਿਲੀਜ਼ ਹੋ ਗਈ, ਉਹਨੂੰ ਪੰਜਾਬ, ਹਰਿਆਣਾ, ਯੂਪੀ, J&K ਦੇ ਵਿੱਚੋਂ, ਬਾਕੀ ਦੇਸ਼ ਚੋਂ ਵੀ ਇਹ ਐਮਰਜੈਂਸੀ ਫਿਲਮ ਥੱਲੇ ਰਹਿ ਜਾਣੀ ਸੀ।
ਕਲੈਸ਼ ਹੋ ਜਾਂਦਾ ਆਪਸ 'ਚ।
ਕਿਉਂਕਿ ਐਮਰਜੈਂਸੀ ਫਿਲਮ ਜਿਹੜੀ ਆ, ਕਿਉਂਕਿ ਉਹ ਕੰਗਣਾ ਰਣੌਤ ਨੇ ਬਣਾਈ ਹੈ। ਕੰਗਣਾ ਰਣੌਤ ਨੇ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਮੰਡੀ ਤੋਂ MP ਨੇ ਹੈਗੇ। ਤੁਹਾਨੂੰ ਮੈਂ ਇੱਥੇ ਦੱਸ ਦਿਆਂ ਕਿ ਇਸ ਤੋਂ ਪਹਿਲਾਂ ਮੋਦੀ ਜੀ ਤੇ ਵੀ ਫਿਲਮ ਬਣ ਚੁੱਕੀ ਹੋਈ ਹੈ, ਜਿਹਦੀ ਕਿ ਬਹੁਤ ਜ਼ਿਆਦਾ ਕਿਤੇ ਚਰਚਾ ਨਹੀਂ ਹੋਈ ਪਰ ਚੱਲੀ। ਪਰ ਡਾਕਟਰ ਮਨਮੋਹਨ ਸਿੰਘ ਦੇ ਉੱਤੇ ਵੀ ਇੱਕ ਫਿਲਮ ਬਣੀ ਹੈ, ਜਿਹੜੀ ਸੰਜੇ ਬਾਰੂ ਹੋਣਾਂ ਨੇ, ਉਹਨਾਂ ਦੇ ਮੀਡੀਆ ਐਡਵਾਈਜ਼ਰ ਸੀ, ਉਹਨਾਂ ਨੇ ਕਿਤਾਬ ਲਿਖੀ ਸੀ The Accidental Prime Minister Doctor Manmohan Singh, ਉਹਦੇ ਉੱਤੇ ਫਿਲਮ ਬਣਾਈ ਗਈ। ਉਹ ਫਿਲਮ ਦੀ ਬਹੁਤੀ ਚਰਚਾ ਨਹੀਂ ਹੋ ਸਕੀ, ਕਿਉਂਕਿ ਉਹਦੇ 'ਚ ਵੀ ਇਹ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਫੰਡਿੰਗ ਕੀਤੀ ਹੈ ਔਰ ਉਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਡਾਕਟਰ ਮਨਮੋਹਨ ਸਿੰਘ ਤੇ ਬਿਲਕੁਲ ਵੀ ਜਿਹੜਾ ਉਹ ਪ੍ਰਾਈਮ ਮਿਨਿਸਟਰ ਠੀਕ ਨਹੀਂ ਸੀ ਹੈਗਾ। ਹਾਲਾਂਕਿ ਮੈਂ ਇੱਥੇ ਯਾਦ ਕਰਾ ਦਿਆਂ, ਡਾਕਟਰ ਮਨਮੋਹਨ ਸਿੰਘ ਕੁਆਲਾਲੰਪਰ ਦੇ ਵਿੱਚ ਇੱਕ ਵਾਰੀ 2005 ਜਾਂ 6 ਦੇ ਵਿੱਚ ਏਸ਼ੀਅਨ ਕੰਟਰੀਜ਼ ਦੇ ਹੈੱਡ ਆਫ ਆਫਿਸ the meeting ਹੋ ਰਹੀ ਸੀ।
ਅੱਛਾ ਜੀ।
ਔਰ ਉੱਥੇ ਜਿਹੜਾ ਸੈਕਟਰੀ ਜਨਰਲ ਸੀ ਏਸ਼ੀਅਨ ਉਸ ਫਰੰਟ ਦਾ, ਉਹਨੇ ਡਾਕਟਰ ਮਨਮੋਹਨ ਸਿੰਘ ਨੂੰ ਇਹ ਕਹਿ ਕੇ ਇੰਟਰੋਡਿਊਸ ਕੀਤਾ ਸੀ ਕਿ ਹੁਣ ਮੈਂ ਦੁਨੀਆ ਦੇ ਸਭ ਤੋਂ ਪੜ੍ਹੇ ਲਿਖੇ ਇੱਕ ਦੇਸ਼ ਦੇ ਹੈੱਡ ਨੂੰ ਬੇਨਤੀ ਕਰਦਾ ਕਿ ਉਹ ਜਿਹੜਾ ਉਹ ਸਾਨੂੰ ਸੰਬੋਧਨ ਕਰਨ। ਔਰ ਇਹਦੇ ਉੱਤੇ ਸਾਰਾ ਹਾਲ ਸਾਰੇ, ਕਿਉਂਕਿ ਉਸ ਵਕਤ ਦੁਨੀਆ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ Prime Minister, head of the state ਕਿਸੇ ਦਾ, ਉਹ ਡਾਕਟਰ ਮਨਮੋਹਨ ਸਿੰਘ ਹੈ। ਔਰ ਜੇ ਤੁਸੀਂ ਉਹ ਕਿਤਾਬ ਪੜ੍ਹੋ ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਤਾਂ ਉਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਕਿਤੇ ਵੱਡੀ ਹੋ ਜਾਂਦੀ ਆ। ਮੈਂ ਉਹ ਸਾਰੀ ਕਿਤਾਬ ਪੜ੍ਹੀ ਆ ਔਰ ਉਹਦੇ ਵਿੱਚ ਕਿਤੇ ਵੀ ਉਹ ਮਨਮੋਹਨ ਸਿੰਘ ਨੂੰ ਡਿਫੇਮ ਨਹੀਂ ਕੀਤਾ ਗਿਆ ਕਿ ਉਹ ਇੰਦਰਾ, ਉਹ ਸੋਨੀਆ ਜੀ ਦੀ ਮੰਨਦੇ ਸੀਗੇ। ਖੈਰ, ਆਪਾਂ ਗੱਲ ਉਧਰ ਲੈ ਗਏ ਕਿ ਉਹ ਉੱਤੇ ਵੀ ਫਿਲਮ ਬਣਾਈ ਗਈ ਸੀ। ਸੋ ਇਹ ਟਾਈਮਿੰਗ ਹੈ, ਉਹ ਦਲਜੀਤ ਦੋਸਾਂਝ ਨੂੰ ਇਹਦਾ ਬੜਾ ਵੱਡਾ ਫਾਇਦਾ ਹੋਣਾ, ਕਿਉਂਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਹਰਿਆਣੇ ਦੇ ਵਿੱਚ, J&K ਦੇ ਵਿੱਚ ਜਾਂ ਜਿੱਥੇ ਸਿੱਖ ਬੈਠੇ ਆ, ਉਹਨਾਂ 'ਚ ਕਰੇਜ਼ ਪੈਦਾ ਹੋ ਗਿਆ ਕਿ ਜਦੋਂ ਫਿਲਮ ਲੱਗੇਗੀ। ਔਰ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਇਹ ਫਿਲਮ ਜ਼ਰੂਰ ਰਿਲੀਜ਼ ਹੋਵੇਗੀ। ਉਹ ਇਸ ਕਰਕੇ ਕਿ ਐਮਰਜੈਂਸੀ ਫਿਲਮ ਨੂੰ ਸਪੇਸ ਦੇਣ ਵਾਸਤੇ ਇਸ ਫਿਲਮ ਨੂੰ ਅੱਗੇ ਪਾ ਦਿੱਤਾ ਗਿਆ, ਕਿਉਂਕਿ ਸੈਂਸਰ ਬੋਰਡ ਨੇ ਹਾਲੇ ਉਹਨੂੰ ਰਿਲੀਜ਼ ਨਹੀਂ ਕੀਤਾ ਔਰ ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਏਗਾ। ਹਾਂ, ਜੇ ਉਹਨਾਂ ਨੂੰ ਲੱਗਿਆ ਕਿਤੇ ਕਿ ਸੈਂਟਰਲ ਏਜੰਸੀਜ਼ ਨੇ ਜਿਹੜੀਆਂ, ਉਹਦੇ ਵਿੱਚ ਕਿਤੇ ਉਹਨਾਂ ਦਾ ਰੋਲ ਵਿਖਾਇਆ ਗਿਆ ਜਾਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਹੋ ਸਕਦਾ ਹੈ ਫਿਲਮ ਜਿਹੜਾ ਹੋਰ ਅੱਗੇ ਥੋੜ੍ਹੀ ਜਿਹੀ ਲੇਟ ਹੋ ਜਾਵੇ। ਪਰ ਇਸ ਵਕਤ ਜਿਹੜੇ ਆ ਉਹ ਸਵਾਲ ਬੜੇ ਉੱਠਦੇ ਆ ਕਿ ਉਹਨੂੰ ਸੈਂਸਰ ਬੋਰਡ ਨੇ ਕਲੀਅਰ ਕਿਉਂ ਨਹੀਂ ਕੀਤਾ। ਨੰਬਰ 2, ਕਿ ਐਮਰਜੈਂਸੀ ਫਿਲਮ ਆਉਣ ਕਰਕੇ ਐਮਰਜੈਂਸੀ ਨੂੰ ਇੱਕ ਸਪੇਸ ਤੇ ਇੱਕ ਆਰਥਿਕ ਫਾਇਦਾ ਪਹੁੰਚਾਉਣ ਵਾਸਤੇ ਉਹ ਫਿਲਮ ਰੋਕ ਲਈ ਗਈ ਹੈ। ਔਰ ਤੀਸਰਾ ਇਹ ਵੀ ਸਾਡਾ ਕੰਗਨਾ ਜੀ ਤੇ ਸਵਾਲ ਬਣਦਾ, ਸਾਡੇ ਮਾਣਯੋਗ ਉਹ ਪਾਰਲੀਮੈਂਟੇਰੀਅਨ ਨੇ, ਕਿ ਉਹਨਾਂ ਨੂੰ ਹੁਣ ਇੱਕ ਇਹ ਵੀ ਟਵੀਟ ਕਰਨਾ ਚਾਹੀਦਾ ਕਿ ਜਿਵੇਂ ਉਹਨਾਂ ਨੇ ਆਪਣੀ ਫਿਲਮ ਬਾਰੇ ਕੀਤਾ ਕਿ ਇਹ ਆਰਟ ਦੇ ਉੱਤੇ ਜਿਹੜਾ ਉਹ ਪਾਬੰਦੀ ਹੈ ਲਾਉਣ ਵਾਲੀ ਗੱਲ ਹੈ, ਫਰੀਡਮ ਆਫ ਸਪੀਚ ਤੇ ਗੱਲ ਹੈਗੀ ਆ। ਔਰ ਉਹਨਾਂ ਨੇ ਕਿਹਾ ਮੈਂ ਸਾਰੇ ਧਰਮਾਂ ਦਾ ਇਹ ਆਦਰ ਕਰਦੀ ਹਾਂ ਔਰ ਚੰਗੀ ਗੱਲ ਹੈ। ਉਹਨਾਂ ਨੂੰ ਹੁਣ ਇਸ ਫਿਲਮ ਦੇ ਉੱਤੇ ਵੀ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਇਹਨੂੰ ਵੀ ਜਲਦੀ ਤੋਂ ਜਲਦੀ ਸੈਂਸਰ ਬੋਰਡ ਜਿਹੜਾ ਉਹ ਕਲੀਅਰ ਕਰੇ, ਜੇ ਕੱਟ ਲਾਉਣੇ ਆ ਤਾਂ ਕੱਟ ਲਾ ਕੇ ਕਰੇ, ਜੇ ਉਂਝ ਕਰਨਾ ਤਾਂ ਉਂਝ ਕਰੇ। ਔਰ ਮੇਰੀ ਦਲਜੀਤ ਦੋਸਾਂਝ ਹੋਣਾਂ ਨੂੰ ਜਿਹੜੀ ਆ ਉਹ ਬੇਨਤੀ, ਮੈਂ ਬੜਾ ਛੋਟਾ ਜਿਹਾ ਪੱਤਰਕਾਰ ਹਾਂ, ਨਿੱਕਾ ਜਿਹਾ ਹੀ, ਪਰ ਮੇਰਾ ਸਵਾਲ, ਕਿਉਂਕਿ ਤੁਹਾਡੇ ਬਹੁਤ ਸਾਰੇ ਦਰਸ਼ਕ ਹੋਣਗੇ, ਦਲਜੀਤ ਦੋਸਾਂਝ ਹੋਣਾ ਨੇ ਬਹੁਤ ਨਾਮ ਕਮਾਇਆ, ਪੱਗ ਨੂੰ ਬੜਾ ਵੱਡਾ ਰੁਤਬਾ ਦਿੱਤਾ, ਸਿੱਖਾਂ ਨੂੰ ਇੱਕ ਪਹਿਚਾਣ ਦਿੱਤੀ ਹੈ। ਟਰੂਡੋ ਉਹਨਾਂ ਨੂੰ ਮਿਲਣ ਵਾਸਤੇ ਆਉਂਦੇ ਆ, ਉਹ ਜਦੋਂ ਜਾਂਦੇ ਆ ਆਸਟ੍ਰੇਲੀਆ ਦੇ ਵਿੱਚ ਜਾਂ ਕਿਤੇ ਵੀ ਜਾਂਦੇ ਆ, ਪੱਗ ਨੂੰ ਇੱਕ ਸਪੇਸ ਮਿਲੀ ਹੈ, ਇੱਕ ਬਹੁਤ ਵੱਡਾ ਸਨਮਾਨ ਦਿੱਤਾ ਗਿਆ ਉਹਨੇ, ਇਸ ਲਈ ਅਸੀਂ ਸ਼ੁਕਰਗੁਜ਼ਾਰ ਹਾਂ ਉਹਦੇ, ਕਿਉਂਕਿ ਪੱਗ ਨੂੰ ਬਦਨਾਮ ਬੜਾ ਕੀਤਾ ਗਿਆ ਸੀਗਾ। ਦੂਸਰੀ ਗੱਲ ਇਹ ਆ ਕਿ ਉਹਨਾਂ ਕੋਲ ਪੈਸਾ ਬੜਾ, ਤਾਂ ਕੀ ਦੋਸਾਂਝ ਸਾਹਿਬ ਆਪਣੀ ਕਮਾਈ ਦੇ ਵਿੱਚੋਂ ਜਿਹੜੇ ਪੰਜਾਬ ਦੇ ਯੂਥ ਨਸ਼ੇ 'ਚ ਇੰਡਲਜ ਹੋ ਚੁੱਕੇ ਹੋਏ ਆ ਜਾਂ ਜਿਨ੍ਹਾਂ ਮਾਵਾਂ ਦੇ ਪੁੱਤਰ ਉਦੋਂ ਮਾਰੇ ਗਏ ਆ, ਕਿ ਉਹਨਾਂ ਲਈ ਕੋਈ ਫੰਡ ਰੇਜ਼ ਕਰਨ ਦਾ ਇੱਕ ਵੱਡਾ ਸ਼ੋਅ ਕਰਨ ਤੇ ਉਹ ਸਾਰਾ ਫੰਡ ਜਿਹੜਾ ਉਹ ਉਹਨਾਂ ਲੋਕਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਵਿੱਚ ਇੱਕ ਬੜੇ ਗਰੀਬ ਪਰਿਵਾਰ ਹੋਣਗੇ ਜਿਹੜੇ ਉਹ 25,000 ਨੌਜਵਾਨਾਂ ਦੇ ਵਿੱਚ ਮਾਰੇ ਗਏ, ਉਹਨਾਂ ਪਰਿਵਾਰਾਂ ਨੂੰ ਖੜੇ ਕਰਨ ਵਾਸਤੇ ਜੇ ਪ੍ਰਧਾਨ ਮੰਤਰੀ ਜੀ ਸਾਡੇ PM care fund ਬਣਾ ਸਕਦੇ ਆ ਕੋਵਿਡ ਦੇ ਦੌਰਾਨ, ਤਾਂ ਸਾਡੇ ਵੱਡੇ ਵੱਡੇ ਕਲਾਕਾਰ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਣ ਵਾਸਤੇ ਤੇ ਨਾਲ ਦੀ ਨਾਲ ਜਿਹੜੇ ਨੌਜਵਾਨਾਂ, ਜਿਹੜੇ ਪਰਿਵਾਰ ਉਦੋਂ ਬਰਬਾਦ ਹੋ ਗਏ, ਉਹਨਾਂ ਦੇ ਗਰੀਬ ਪਰਿਵਾਰ, ਉਹਨਾਂ ਦੇ ਮਾਪੇ ਹਾਲੇ ਤੱਕ ਜਿਹੜੇ ਆ ਉਹ ਇਨਸਾਫ ਭਾਲਦੇ ਪਏ ਆ, ਉਹਨਾਂ ਲਈ ਕੋਈ ਕਾਮਨ ਫੰਡ ਰੇਜ਼ ਹੋਵੇ ਤਾਂ ਕਿ ਉਹਨਾਂ ਪਰਿਵਾਰਾਂ ਨੂੰ ਵੀ ਜਿਹੜਾ ਉਹ ਮਦਦ ਮਿਲੇ। ਔਰ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਸ ਫਿਲਮ ਨੂੰ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਣਾ ਚਾਹੀਦਾ ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਵਿੱਚ ਜਿਹੜਾ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ 95 96 ਤੱਕ, ਉਹਦੀ ਕੀ ਗ੍ਰੈਵਿਟੀ ਸੀ, ਉਹਦਾ ਕੀ ਲੈਵਲ ਸੀਗਾ, ਤੇ ਜਿਹੜੇ ਦੋਸ਼ੀ ਹੋਣ ਉਹਨਾਂ ਦੇ ਉੱਤੇ ਦੁਬਾਰੇ ਵੀ ਫਾਈਲਾਂ ਖੁੱਲ ਜਾਂਦੀਆਂ ਨੇ, ਕਿਉਂਕਿ ਇਹ ਨਹੀਂ ਹੁੰਦਾ ਕਿ ਇੱਕ ਵਾਰੀ ਇੱਕ ਫਾਈਲ ਬੰਦ ਹੋ ਗਈ ਤੇ ਉਹ ਖਤਮ ਹੋ ਗਈ। ਉਹਨਾਂ ਤੇ ਦੁਬਾਰੇ ਜਿਹੜੀ ਹੈ ਉਹ ਰਿਸਰਚ ਹੋਵੇ, ਦੁਬਾਰੇ ਇਨਵੈਸਟੀਗੇਸ਼ਨਸ ਹੋਣ, ਕੇਸ ਖੋਲੇ ਜਾਣ ਔਰ ਸਪੈਸ਼ਲ ਅਦਾਲਤਾਂ ਬਣਾ ਕੇ ਉਹਨਾਂ ਦੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਸੋ ਫਿਲਮ ਨੂੰ ਲੈ ਕੇ ਸਸਪੈਂਸ ਲਗਾਤਾਰ ਬਰਕਰਾਰ ਹੈ। ਬਹੁਤ ਸਾਰੀਆਂ ਟਿੱਪਣੀਆਂ ਜਿਹੜੀਆਂ ਨੇ ਸਾਹਮਣੇ ਆਈਆਂ ਸੀ। ਹੁਣ ਵੀ ਗੱਲਬਾਤ ਕੀਤੀ ਹੈ ਸੀਨੀਅਰ ਜਰਨਲਿਸਟ ਨੇ ਜਿਨ੍ਹਾਂ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਹੋ ਸਕਦਾ। ਸੋ ਕਿਆਸ ਜ਼ਰੂਰ ਲਗਾਏ ਜਾ ਰਹੇ ਨੇ। ਸੋ ਦੇਖਣਾ ਬਾਕੀ ਹੋਏਗਾ ਕਿ ਇਹ ਸਭ ਹੋਣ ਤੋਂ ਬਾਅਦ ਕਿ ਵਾਕਈ ਭਾਰਤ ਦੇ ਵਿੱਚ ਰਿਲੀਜ਼ ਹੋਏਗੀ ਪੰਜਾਬ 95 ਜਾਂ ਨਹੀਂ।